ਕਿ ਬੀਬੀ ਅਨਮੋਲ ਮਾਨ ਸਾਡੀ ਸਤਿਕਾਰਯੋਗ ਐਮਐਲਏ ਖਰੜ ਆਪਣਾ ਦਿਮਾਗੀ ਸੰਤੁਲਨ ਖੋ ਬੈਠੀ। ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਸਾਰੇ ਅਣਜਾਣ ਹੈ, ਤਜਰਬਾ ਹੈ ਨਹੀਂ, ਦਾਅ ਲੱਗ ਗਿਆ ਕਿਸਮਤ ਕਰਕੇ। ਕਿ ਜਿੰਨੇ ਮੈਨੂੰ ਫੋਨ ਆਏ, ਬਹੁਤ ਸਾਰੇ ਵਰਕਰਾਂ ਨੇ ਖੁਸ਼ੀ ਮਨਾਈ ਕਿ ਚੰਗਾ ਹੋ ਗਿਆ, ਫਾਹਾ ਵੱਢ ਹੋ ਗਿਆ।
ਅ, ਅਨਮੋਲ ਗਗਨ ਮਾਨ ਹੋਰਾਂ ਨੇ ਇਹ ਵੀ ਕਿਹਾ ਸੀ ਸ- ਅ, ਖੜ ਕੇ ਵਿਧਾਨ ਸਭਾ ਦੇ ਵਿੱਚ ਕਿ ਅਸੀਂ ਜੇਕਰ ਕੰਮ ਨਾ ਕਰ ਸਕੇ ਅਸਤੀਫੇ ਦੇ ਦਾਂਗੇ। ਕਈ ਲੋਕ ਤਾਂ ਇਹ ਵੀ ਕਹਿੰਦੇ ਵੀ ਉਹਨੇ ਆਪਣੇ ਬੋਲ ਪਕਾਤੇ।
ਜੇ ਪੰਜ ਸਾਲਾਂ 'ਚ ਪੰਜ ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ ਸੱਤਰ ਸਾਲਾਂ 'ਚ ਨਹੀਂ ਕੀਤੇ, ਮੈਂ ਸਿਆਸਤ ਛੱਡ ਦਊਂਗੀ ਜੀ।
ਕੱਲ੍ਹ ਅਸਤੀਫਾ ਦੇ ਕੇ ਰਾਤ ਨੂੰ ਪਛਤਾਉਂਦੀ ਹੋਣੀ ਵੀ ਹੈ ਮੰਤਰੀ ਹਟ ਗਈ ਸੀ, ਮਾੜਾ ਮੋਟਾ ਐਮਐਲਏ ਜਲਵਾ ਸੀਗਾ, ਉਹ ਵੀ ਖਤਮ ਹੋ ਗਿਆ ਮੇਰਾ, ਸਮਝਾਈ ਹੋਣੀ ਘਰਦਿਆਂ ਨੇ। ਆ ਹੁਣੇ ਹੁਣੇ ਖਬਰ ਕਿਤੋਂ ਮਿਲੀ ਹੈ ਵੀ ਸ਼ਾਇਦ ਅਸਤੀਫਾ ਵਾਪਸ ਲੈ ਲਿਆ। ਹੁਣ ਤੱਕ ਐਮਐਸਪੀ ਨਹੀਂ ਦੇ ਸਕੇ। ਜੇ ਹਰਿਆਣਾ ਐਮਐਸਪੀ ਦੇ ਰਿਹਾ ਆਪਣੇ ਲੈਵਲ ਤੇ, ਇਹ ਕਿਉਂ ਨਹੀਂ ਦੇ ਸਕਦੇ? ਦੱਸੋ ਮੈਨੂੰ ਕਿਉਂ? ਨੀਤ ਨਹੀਂ ਹੈ।
ਕੀ ਮਾਰੀਆਂ ਤਾਂ ਸੀ ਜੀ ਤੁਹਾਡੇ ਇਹਨਾਂ ਨੇ ਮਾਰੀਆਂ ਸੀ ਬੀਬੀ।
ਚੁਟਕੀਆਂ ਦਾ ਮੈਂ ਕਿਆ ਦੱਸਾਂ, ਚੁਟਕੀ ਬਹੁਤ ਮਾਰਦੀ ਹੈ ਬਈ। ਪਹਿਲਾਂ ਕਿੱਤਾ ਇਹ ਜਿਹਾ ਰਿਹਾ ਚੁਟਕੀਆਂ ਵਾਲਾ। ਪਹਿਲਾਂ ਬੀਬੀ ਤੁਹਾਨੂੰ ਪਤਾ ਹੀ ਹੈ ਕਿਹੜੇ ਪਾਸੇ ਸੀਗੀ। ਬੀਬੀ ਬਾਰ-ਬਾਰ ਕਹਿ ਰਹੀ ਹੈ ਕਿ ਮੈਂ ਅਸਤੀਫਾ ਦਿੱਤਾ। ਕੱਲ੍ਹ ਕਹਿੰਦੀ ਸੀ ਕਿ ਮੇਰੀ ਆਮ ਆਸ ਆਮ ਆਦਮੀ ਪਾਰਟੀ ਸੇਵਾ ਕਰੂਗੀ, ਪੂਰਾ ਉਤਰੂਗੀ। ਉਹ ਬੀਬੀ ਤੂੰ ਪੂਰੀ ਉਤਰੀ ਹੈ, ਕਦੇ ਇਲਾਕੇ 'ਚ ਆਈ ਨਹੀਂ, ਗਈ ਨਹੀਂ। ਤੇ ਇਹਨਾਂ ਨੇ ਜੋ ਅਸਲੀ ਝਾੜੂ ਦਾ ਕੰਮ ਸੀ ਉਹ ਤਾਂ ਬੰਦ ਕਰਤਾ। ਕੇਜਰੀਵਾਲ ਸਾਹਿਬ ਝਾੜੂ ਨਿਸ਼ਾਨ ਸੀ, ਦੂਆ ਝਾੜੂ ਫੜ ਲਿਆ ਟੱਬਰ ਨੇ, ਫੜਾ ਨਾਲ ਫੜ ਲਿਆ।
ਕਿਹੜਾ ਝਾੜੂ ਜੀ?
ਦੱਸਣ ਲੱਗਿਆ, ਸੁਣੋ ਧਿਆਨ ਨਾਲ। ਫੜਾ ਫੜ ਲਿਆ, ਮਾਇਆ ਇਕੱਠੀ ਕਰਨ ਦਾ ਝਾੜੂ। ਅਨਮੋਲ ਮਾਨ ਜੀ, ਬੀਬੀ ਸਾਹਿਬਾ ਮੇਰੀ ਪੁੱਤਰੀਆਂ ਵਰਗੀਆਂ, ਧੀਆਂ ਵਰਗੀਆਂ, ਤੂੰ ਪੂਰੇ ਉਤਰੀ ਹੈ ਕਿਸੇ ਗੱਲ ਤੇ? ਕਿਹੜੀ ਗ੍ਰਾਂਟ ਲੈ ਕੇ ਆਂਦੀ ਹੈ? ਉਦਘਾਟਨ ਫਿਰ ਕਰਦੀ ਫਿਰਦੀ ਕਰਾਲੀ ਜਾ ਕੇ, ਖਰੜ ਜਾ ਕੇ, ਕਿਹੜੇ ਪੈਸੇ? ਟੈਕਸ ਲੋਕਾਂ ਦੇ ਦਿੱਤੇ ਪੈਸੇ।
ਬਾਰ-ਬਾਰ ਦਾਅਵੇ ਕਰਦੇ ਵੀ ਸਾਡੀ ਤਾਂ ਇਮਾਨਦਾਰ ਲੋਕਾਂ ਦੀ ਜਿਹੜੀ ਪਾਰਟੀ ਆ, ਅਸੀਂ ਕਿਤੇ ਕਰਪਸ਼ਨ ਨਹੀਂ ਚੱਲਣ ਦੇਣੀ।
ਇਹਦਾ ਜਵਾਬ ਹੈ, ਛੱਜ ਬੋਲੇ ਛਾਲਨੀ ਕਿਉਂ ਬੋਲੇ? ਉਹ ਮੈਂ ਤਾਂ ਦੱਸਦਾ ਨਹੀਂ, ਸਾਰੇ ਨਵੇਂ ਕੰਮ ਕਾ ਆਪ ਪਾਰਟੀ ਕਰਨ ਲੱਗੀ ਹੋਈ ਹੈ। ਅਣਜਾਣ ਹੈ, ਭ੍ਰਸ਼ਟ ਹੈ ਸਰਕਾਰ ਸਾਰੀ। ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਸਾਡੇ ਖਿਜ਼ਰਾਬਾਦ ਜਿੰਨੀ ਮਾਈਨਿੰਗ ਚੱਲ ਰਹੀ ਹੈ, ਚਿੱਟਾ ਸ਼ਰੇਆਮ ਵਿਕ ਰਿਹਾ, ਰੋਜ਼ ਗੈਂਗਸਟਰਵਾਰ। ਦੱਸੋ ਕਿੱਧਰ ਅਖਬਾਰੀ ਗੋਲੀ ਨਾ ਚੱਲੀ ਪੰਜਾਬ 'ਚ ਹੋਵੇ। ਦੇਖੋ, ਆਮ ਆਦਮੀ ਪਾਰਟੀ ਨੇ ਬਾਰ ਬਰੋਲਾ ਸੀ ਇੱਕ ਪੰਦਰਾਂ ਸਾਲ ਦੀ ਐਂਟੀ ਇਨਕੰਬੈਂਸੀ ਤੋਂ ਲੋਕ ਦੁਖੀ ਆਏ ਹੋਏ ਸੀ ਦੋਹਾਂ ਪਾਰਟੀਆਂ ਦੀ, ਸਾਡੀ ਵੀ ਦੂਜੀ ਵੀ, ਜੋ ਵੀ ਹੈਗਾ। ਉਹਨਾਂ ਨੇ ਵੋਟਾਂ ਪਾ ਦਿੱਤੀਆਂ, ਪਰ ਵੋਟਾਂ ਜੋ ਪਾਈਆਂ ਲਈਆਂ ਕੇਜਰੀਵਾਲ ਸਾਹਿਬ ਨੇ, ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ, ਲੋਕ ਹੁਣ ਹੱਥ ਲਾ ਲਾ ਕੇ ਦੇਖਦੇ ਕਿੱਥੇ ਫਸ ਗਏ। ਪਰ ਇਹਦਾ ਸਟੈਂਡ ਕੀ ਹੈ? ਮਰੇ ਮੁੱਕਰੇ ਬੰਦੇ ਦਾ ਕੋਈ ਬਾਤ ਬਾਹਰ ਹੈ, ਅੱਜ ਕੁਛ ਕੱਲ੍ਹ ਕੁਛ। ਸਟੈਂਡ ਸਟੈਂਡ ਚਾਹੀਦਾ ਹਰ ਚੀਜ਼ ਦਾ, ਜੋ ਕਹਿਤਾ ਕਹਿਤਾ, ਫੈਸਲਾ ਸੋਚ ਕੇ ਲਓ। ਜਿੰਨੀ ਬੀਬੀ ਦੀ ਇੱਥੇ ਬਦਗੋਈ ਕੱਲ੍ਹ ਦੀ ਅੱਜ ਦੀ ਚੱਲ ਰਹੀ ਹੈ, ਬੁਰਾ ਹਾਲ ਬਾਂਕੇ ਦਿਹਾੜੇ। ਮੈਂ ਕਹਿੰਦਾ ਜੇ ਮੈਂ ਹੋਵਾਂ ਤਾਂ ਮੈਂ ਸਹਿ ਛੱਡ ਦੇਵਾਂ, ਪਰ ਇਹ ਬੀਬੀ ਤੋਂ ਹੁਣ ਕੋਈ ਨਮੋਸ਼ੀ ਨਵਾਸ਼ੀ ਨਹੀਂ। ਮੈਂ ਜਿੰਨਾ ਜਾਂਦੀ ਚੰਗੀ ਗੱਲ ਸੀ, ਨਵਾਂ ਸਾਡਾ ਨੁਮਾਇੰਦਾ ਆਉਂਦਾ, ਕੋਈ ਗੱਲ ਨਹੀਂ, ਰਹੂਗੀ ਰਹਿ ਜਾਵੇ, ਕੋਈ ਗੱਲ ਨਹੀਂ, ਪਿੰਡਾਂ ਨਹੀਂ ਵੱਟ ਸਕਦੀ ਹੁਣ ਇਹ। ਜਿੱਥੇ ਮੈਂ ਜਾਂਦਾ ਕਹਿੰਦਾ ਤੁਸੀਂ ਓ ਗੇੜਾ ਮਾਰਦੇ, ਉਹ ਤਾਂ ਕਦੇ ਦੇਖੀ ਨਹੀਂ ਹੈ। ਬੀਬੀ ਅਹਿਸਾਨ ਫਰਾਮੋਸ਼ ਹੈ, ਇਹਦੇ ਮਨ ਤੇ ਕੋਈ ਬੋਝ ਨਹੀਂ।
ਜਦੋਂ ਟੱਪਰੀਆਂ ਖਤਮ ਹੋਈ ਚੋਣ ਮੁਹਿੰਮ ਸਾਡੀ ਨੁੱਕੜ ਮੀਟਿੰਗਾਂ, ਤਾਂ ਬੀਬੀ ਅਨਮੋਲ ਮੈਂ ਸੀ, ਗਿਆਨ ਘੜੌਲੀ ਸੀ, ਹੋਰ ਕਈ ਬੰਦੇ। ਬੰਦਾ ਖੜਾ ਹੋ ਗਿਆ, ਕੰਗ ਸਾਹਿਬ ਮੈਂ ਗੱਲ ਕਰਨੀ ਹੈ। ਮੈਂ ਥੋੜ੍ਹਾ ਜਿਹਾ ਘਬਰਾਇਆ ਵੀ ਖਬਰ ਮੇਰੀ ਪੱਟੀ ਨਾ ਬਹੁਤ ਭਾਈ, ਕੁੜੀ ਨਵੀਂ ਨਵੀਂ ਨਾਲ ਬੈਠੀ ਹੈ। ਹਾਂ ਦੱਸ ਦੱਸ, ਸਾਡੀ ਗੱਲ ਧਿਆਨ ਨਾਲ ਸੁਣ ਲਓ, ਅਸੀਂ ਜਾਣਦੇ ਅਨਮੋਲ ਮਾਨ ਨੂੰ ਕੌਣ ਹੈ, ਸਾਡੀ ਅਨਮੋਲ ਮਾਨ ਤੁਸੀਂ ਹੈ, ਤੁਹਾਨੂੰ ਗੱਲ ਕਰਨਾ ਪੈਣਾ, ਨਾ ਲੱਭੀ ਸਾਨੂੰ। ਪਰ ਇਹ ਸਮਾਂ ਥੋੜ੍ਹਾ ਰਹਿ ਗਿਆ, ਜੇ ਅਸਤੀਫਾ ਵਾਪਸ ਲੈ ਲਿਆ ਇਹਦੀ ਮਰਜ਼ੀ ਹੈ, ਕੋਈ ਗੱਲ ਨਹੀਂ। ਪਰ ਇਲਾਕੇ ਨੂੰ ਜੋ ਨਾ ਹੁਣ ਜਾਂ ਫਿਰ ਨਮੋਸ਼ੀ ਹੋਊਗੀ ਵੀ ਬੀਬੀ ਕਾਹਨੂੰ ਲੈ ਲਿਆ, ਹੁਣ ਅਸਤੀਫਾ ਦਿੱਤਾ, ਚਲਦੀ ਬਣ ਤੂੰ।
ਜਿਵੇਂ ਹੀ ਖਰੜ ਹਲਕੇ ਦੀ ਵਿਧਾਇਕਾ ਅਨਮੋਲ ਗਗਨ ਮਾਨ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਤਾਂ ਚਰਚਾਵਾਂ ਤੇਜ਼ ਹੋ ਜਾਂਦੀਆਂ। ਪੋਸਟ ਅਜਿਹੀ ਹੁੰਦੀ ਹੈ ਜਿਹਦੇ ਵਿੱਚ ਜ਼ਿਕਰ ਹੁੰਦਾ ਕਿ ਭਰੇ ਮਨ ਦੇ ਨਾਲ ਇਹ ਗੱਲ ਕਹਿ ਰਹੀ ਹਾਂ, ਸਿਆਸਤ ਛੱਡ ਰਹੀ ਹਾਂ ਤੇ ਉਮੀਦ ਕਰਦੀ ਹਾਂ ਕਿ ਪਾਰਟੀ ਚੰਗਾ ਕੰਮ ਕਰਦੀ ਰਹੂਗੀ। ਅਜਿਹੀ ਪੋਸਟ ਆਉਂਦੀ ਆ। ਉਸ ਤੋਂ ਬਾਅਦ ਹੁਣ ਖਬਰਾਂ ਆਉਂਦੀਆਂ ਕਿ ਅਸਤੀਫਾ ਨਾ ਮਨਜ਼ੂਰ ਹੋਇਆ ਤੇ ਹੁਣ ਪਾਰਟੀ ਦਾ ਫੈਸਲਾ ਮੰਨ ਲਿਆ ਗਿਆ। ਸੋ ਸਾਡੇ ਨਾਲ ਇਸ ਸਮੇਂ ਜਗਮੋਹਨ ਸਿੰਘ ਕੰਗ ਸਾਹਿਬ, ਜਿਹੜੇ ਕਿ ਸੀਨੀਅਰ ਲੀਡਰ ਹੈ, ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਹੈ, ਉਹ ਇਸ ਪੂਰੇ ਮਾਮਲੇ ਨੂੰ ਕਿੱਦਾਂ ਦੇਖਦੇ ਆ? ਲੋਕਾਂ ਦੇ ਵਿੱਚ ਬੜੀਆਂ ਚਰਚਾਵਾਂ ਛਿੜੀਆਂ, ਬੜੀ ਇਸ ਗੱਲ ਦੀ ਚਰਚਾ ਹੋਈ ਹੈ, ਪਰ ਕੰਗ ਸਾਹਿਬ ਕਿਵੇਂ ਦੇਖਦੇ ਆ? ਕੰਗ ਸਾਹਿਬ, ਪਹਿਲਾਂ ਸਵਾਗਤ ਹੈ ਜੀ ਚੈਨਲ ਤੇ।
ਹਾਂ, ਧੰਨਵਾਦ ਜੀ। ਗੱਲ ਇਹ ਹੈ ਕਿ ਕੱਲ੍ਹ ਦਾ ਬੜਾ WhatsApp 'ਤੇ ਗਰੁੱਪਾਂ 'ਚ ਆ ਰਿਹਾ ਕਿ ਸਾਡੀ ਐਮ ਐਲ ਏ ਅਨਮੋਲ ਬੀਬੀ ਮਾਨ ਨੇ ਅਸਤੀਫਾ ਦੇ ਦਿੱਤਾ, ਬੜੇ ਕਿਆਫੇ ਚੱਲ ਰਹੇ ਹੈ, ਸੱਜੇ ਖੱਬੇ, ਇਹ ਹੋ ਜੂਗਾ, ਇਹ ਹੋ ਜੂਗਾ, ਗਿੱਲ ਸਾਹਿਬ ਆਉਣਗੇ ਚਲੇ ਜਾਣਗੇ। ਆਹ ਹੁਣੇ ਹੁਣੇ ਖਬਰ ਕਿਤੋਂ ਮਿਲੀ ਹੈ ਵੀ ਸ਼ਾਇਦ ਅਸਤੀਫਾ ਵਾਪਸ ਲੈ ਲਿਆ। ਇਹਦੇ ਬਾਰੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਬੀਬੀ ਅਨਮੋਲ ਮਾਨ ਸਾਡੀ ਸਤਿਕਾਰਯੋਗ ਐਮ ਐਲ ਏ ਖਰੜ ਆਪਣਾ ਦਿਮਾਗੀ ਸੰਤੁਲਨ ਖੋ ਬੈਠੀ ਹੈ। ਉਹ ਤਾਂ ਪਹਿਲਾਂ ਹੀ ਖੋਤਾ ਤੇ ਝੰਡੀ ਹਟੀ, ਝੰਡੀ ਉਤਾਰੀ, ਕਾਰ ਤੋਂ ਉਤਾਰਿਆ, ਸਾਨੂੰ ਮੰਤਰੀ ਬੰਦ ਹਟਾਇਆ। ਲੇਕਿਨ ਹੁਣ ਕਦੇ ਕੁਛ ਕਦੇ ਕੁਛ ਇਹ ਸਾਬਤ ਕਰਤਾ ਬੀਬੀ ਅਨਮੋਲ ਮਾਨ ਦੀ ਬਚਕਾਨਾ ਹਰਕਤ ਨੇ, ਜੇ ਸੱਚੀ ਹੈ ਕਿ ਅਸਤੀਫਾ ਵਾਪਸ ਲੈ ਰਹੀ ਹੈ, ਕਿ ਸਾਰੇ ਆਮ ਆਦਮੀ ਪਾਰਟੀ ਦੇ ਕੁਛ ਛੱਡ ਕੇ ਐਮ ਐਲ ਏ ਸਾਹਿਬਾਨ ਸਾਰੇ ਅਣਜਾਣ ਹੈ, ਤਜਰਬਾ ਹੈ ਨਹੀਂ, ਦਾਅ ਲੱਗ ਗਿਆ ਕਿਸਮਤ ਕਰਕੇ, ਕਿਸੇ ਨੇ ਇਲਾਕੇ ਦੀ ਕੋਈ ਸੇਵਾ ਨਹੀਂ ਕੀਤੀ। ਆਹ ਰਿਜ਼ਲਟ ਸਾਹਮਣੇ ਆ ਗਿਆ, ਲੋਕ ਸਭਾ ਦੇ ਵੋਟਾਂ 'ਚ ਸਾਬਤ ਹੋ ਗਿਆ, ਸੀਟਾਂ ਬਚੀਆਂ ਸਿਰਫ ਤਿੰਨ ਇਹਨਾਂ ਵਾਸਤੇ। ਤਾਂ ਬੀਬੀ ਅਨਮੋਲ ਮਾਨ ਨੇ ਜੋ ਫੈਸਲਾ ਲਿਆ ਸੀ ਉਹਦਾ ਆਪਣਾ ਫੈਸਲਾ ਸੀ। ਮੈਨੂੰ ਕੱਲ੍ਹ ਪੁੱਛਿਆ ਇੱਕ ਦੋ ਟੀ ਵੀ ਵਾਲਿਆਂ ਨੇ, ਮੈਂ ਉਹਨੂੰ ਪੁੱਛੋ। ਲੇਕਿਨ ਇਹ ਜੋ ਮੈਂ ਸੁਣ ਆ ਰਿਹਾ, ਦੇਖ ਰਿਹਾ, ਇਸ ਤੋਂ ਬਾਅਦ ਲੋਕਾਂ ਦਾ ਬੜਾ ਭਾਰੀ ਰਿਐਕਸ਼ਨ ਹੋਇਆ।
ਔਰ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਮੈਨੂੰ ਫੋਨ ਆਏ, ਬਹੁਤ ਸਾਰੇ ਵਰਕਰਾਂ ਲਈ ਨੇ ਖੁਸ਼ੀ ਮਨਾਈ ਕਿ ਚੰਗਾ ਹੋ ਗਿਆ, ਫਾਹਾ ਵੱਢ ਹੋ ਗਿਆ, ਕਦੇ ਇਲਾਕੇ 'ਚ ਆਈ ਨਹੀਂ, ਗਈ ਨਹੀਂ। ਤੇ ਇਹਨਾਂ ਨੇ ਜੋ ਅਸਲੀ ਝਾੜੂ ਦਾ ਕੰਮ ਸੀ ਉਹ ਤਾਂ ਬੰਦ ਕਰਤਾ। ਕੇਜਰੀਵਾਲ ਸਾਹਿਬ ਝਾੜੂ ਨਿਸ਼ਾਨ ਸੀ, ਦੂਆ ਝਾੜੂ ਫੜ ਲਿਆ ਟੱਬਰ ਨੇ, ਫੜਾ ਨਾਲ ਫੜ ਲਿਆ।
ਕਿਹੜਾ ਝਾੜੂ ਜੀ?
ਦੱਸਣ ਲੱਗਿਆ, ਸੁਣੋ ਧਿਆਨ ਨਾਲ। ਫੜਾ ਫੜ ਲਿਆ, ਮਾਇਆ ਇਕੱਠੀ ਕਰਨ ਦਾ ਝਾੜੂ। ਉਸ ਕਰਕੇ ਜਦੋਂ ਕੱਲ੍ਹ ਵੀ ਮੈਂ ਕਿਹਾ, ਲੋਕਾਂ ਦਾ ਖਿਆਲ ਹੈ, ਪਬਲਿਕ ਪਰਸੈਪਸ਼ਨ ਹੈ, ਜਦੋਂ ਸਬੂਤ ਮਿਲ ਗਏ ਕਾਂਗਰਸ ਹਾਈ ਕਮਾਂਡ ਨੂੰ, ਸੁਪਰੀਮੋ ਨੂੰ, ਮਾਨ ਸਾਹਿਬ ਨੂੰ, ਉਹਨੇ ਹਟਾ ਦਿੱਤਾ ਮੰਤਰੀ ਪਦ ਤੋਂ। ਇਹ ਉਦੋਂ ਤੋਂ ਬੀਬੀ ਬੜੀ ਦੁਖੀ ਨਾਰਾਜ਼ ਚਲੀ ਆ ਰਹੀ ਸੀ। ਆ ਹੁਣ ਤਾਂ ਇਹਨੂੰ ਬਹਾਨਾ ਲੈ ਕੇ ਮਾੜਾ ਜਿਹਾ ਇਸ ਗੱਲ ਨੂੰ ਇਹਨੇ ਦੁਬਾਰਾ ਲਿਆ, ਲੇਕਿਨ ਮੈਂ ਮਹਿਸੂਸ ਕਰਦਾ ਇਹ ਫੈਸਲਾ ਕੀ ਹੈ ਮੈਨੂੰ ਨਹੀਂ ਪਤਾ, ਪਰ ਇਹ ਸਮਾਂ ਥੋੜ੍ਹਾ ਰਹਿ ਗਿਆ। ਜੇ ਅਸਤੀਫਾ ਵਾਪਸ ਲੈ ਲਿਆ ਇਹਦੀ ਮਰਜ਼ੀ ਹੈ, ਕੋਈ ਗੱਲ ਨਹੀਂ, ਪਰ ਇਲਾਕੇ ਨੂੰ ਜੋ ਨਾ ਮਾੜਾ ਜਿਹਾ ਫਿਰ ਨਮੋਸ਼ੀ ਹੋਊਗੀ ਵੀ ਬੀਬੀ ਕਾਹਨੂੰ ਲੈ ਲਿਆ, ਹੁਣ ਅਸਤੀਫਾ ਦਿੱਤਾ, ਚਲਦੀ ਬਣ ਤੂੰ, ਚਲਦੀ ਬਣ, ਇਲੈਕਸ਼ਨ ਬਾਈ ਇਲੈਕਸ਼ਨ ਹੋਊਗਾ, ਕੋਈ ਚੰਗਾ ਨੁਮਾਇੰਦਾ ਆਊਗਾ ਕਿਸੇ ਪਾਰਟੀ ਦਾ।
ਅਮਨ ਅਰੋੜਾ ਸਾਹਿਬ ਆ ਗਏ ਜੀ ਘਰੇ ਜੀ, ਉਹ ਕਹਿੰਦੇ ਉਹਨਾਂ ਨੇ ਆ ਕੇ ਉਹਨਾਂ ਨੂੰ ਮਨਾਇਆ, ਸਮਝਾਇਆ ਤੇ ਫਿਰ ਉਹਨਾਂ ਨੇ ਕਿਹਾ ਵੀ ਹੁਣ ਮੈਂ ਪਾਰਟੀ ਦਾ ਫੈਸਲਾ ਮਨਜ਼ੂਰ ਕਰਦੀ।
ਪ੍ਰਧਾਨ ਅਮਨ ਅਰੋੜਾ ਪ੍ਰਧਾਨ ਹੈ, ਮੇਰਾ ਅਜ਼ੀਜ਼ ਹੈ, ਪਿਤਾ ਜੀ ਮੇਰੇ ਨਾਲ ਮੰਤਰੀ ਰਹੇ ਉਹਦੇ, ਮੈਂ ਉਹਨੂੰ ਉਹਦੀ ਦਿਲੋਂ ਪਿਆਰ ਸਤਿਕਾਰ ਕਰਦਾ ਅਜ਼ੀਜ਼ ਹੋਣ ਦੇ ਨਾਤੇ। ਇਹ ਉਹਦੀ ਆਪਣੀ ਸੋਚ ਹੈ ਕਿਵੇਂ ਪਾਰਟੀ ਨੂੰ ਲੈ ਕੇ ਚੱਲਣਾ ਹੈ। ਲੇਕਿਨ ਜੋ ਇਹਨੇ ਫੈਸਲਾ ਬਚਕਾਨਾ ਫੈਸਲਾ ਦਿੱਤਾ, ਬਹੁਤ ਹਾਸੋਹੀਣਾ ਫੈਸਲਾ ਸੀ। ਅੱਜ ਵਾਪਸ ਲੈਣਾ ਉਸ ਤੋਂ ਵੀ ਮੈਂ ਸਮਝਦਾ ਕਿ ਵੱਡੀ ਕੋਈ ਬਚਪਨਾ ਵਾਲੀ ਗੱਲ ਹੋ ਨਹੀਂ ਸਕਦੀ। ਪਰ ਜੋ ਸਾਢੇ ਤਿੰਨ ਸਾਲ ਪਹਿਲਾਂ ਚੋਣਾਂ ਹੋਈਆਂ ਸੀ,
ਜੀ,
ਬੀਬੀ ਬਾਰ-ਬਾਰ ਕਹਿ ਰਹੀ ਹੈ ਕਿ ਮੈਂ ਅਸਤੀਫਾ ਦਿੱਤਾ। ਕੱਲ੍ਹ ਕਹਿੰਦੀ ਸੀ ਕਿ ਮੇਰੀ ਆਮ ਆਸ ਆਮ ਆਦਮੀ ਪਾਰਟੀ ਸੇਵਾ ਕਰੂਗੀ, ਪੂਰਾ ਉਤਰੂਗੀ। ਉਹ ਬੀਬੀ ਤੂੰ ਪੂਰੀ ਉਤਰੀ ਹੈ? ਦੱਸੋ ਅਨਮੋਲ ਮਾਨ ਜੀ, ਬੀਬੀ ਸਾਹਿਬਾ ਮੇਰੀ ਪੁੱਤਰੀਆਂ ਵਰਗੀਆਂ, ਧੀਆਂ ਵਰਗੀਆਂ, ਤੂੰ ਪੂਰੇ ਉਤਰੀ ਹੈ ਕਿਸੇ ਗੱਲ ਤੇ? ਮੈਂ ਚੈਲੰਜ ਕਰਦਾ, ਚੈਲੰਜ। ਦੱਸੇ ਕਿਹੜੇ ਮੈਨੂੰ ਕਿੰਨੀ ਗ੍ਰਾਂਟ ਦਿੱਤੀ ਅੱਜ ਤੱਕ ਇਹਨੇ? ਕਿਹੜੀ ਗ੍ਰਾਂਟ ਲੈ ਕੇ ਆਂਦੀ ਹੈ? ਉਦਘਾਟਨ ਫਿਰ ਕਰਦੀ ਫਿਰਦੀ ਕਰਾਲੀ ਜਾ ਕੇ, ਖੜ ਜਾ ਕੇ, ਕਿਹੜੇ ਪੈਸੇ ਟੈਕਸ ਲੋਕਾਂ ਦੇ ਦਿੱਤੇ ਪੈਸੇ ਜਮ੍ਹਾਂ ਹੋਏ ਕਮੇਟੀ ਦੇ ਖਾਤਿਆਂ 'ਚ, ਉਹ ਉਦਘਾਟਨ ਕਰਦੀ ਫਿਰਦੀ ਹੈ।
ਉਹ ਤਾਂ ਬਾਰ-ਬਾਰ ਦਾਅਵੇ ਕਰਦੇ ਵੀ ਸਾਡੀ ਤਾਂ ਇਮਾਨਦਾਰ ਲੋਕਾਂ ਦੀ ਜਿਹੜੀ ਪਾਰਟੀ ਆ, ਅਸੀਂ ਕਿਤੇ ਕਰਪਸ਼ਨ ਨਹੀਂ ਚੱਲਣ ਦੇਣੀ। ਅਫਸਰਾਂ ਨੂੰ ਖੜ ਕੇ ਝਿੜਕ ਦਿੰਦੇ ਆ ਜੀ ਕੈਮਰੇ ਦੇ ਸਾਹਮਣੇ, ਉਹਨਾਂ ਦਾ ਬੜਾ ਸਖਤ ਰੂਪ ਦੇਖਣ ਨੂੰ ਮਿਲਦਾ ਕਈ ਥਾਈਂ ਵੀ ਇਸ ਦਾ ਕੰਮ ਜਿਹੜਾ ਕਰ ਰਹੇ ਅਸੀਂ ਬਿਲਕੁਲ ਹੀ ਬੇਈਮਾਨੀ ਚੱਲਣ ਦੇਣੀ।
ਇਹਦਾ ਜਵਾਬ ਹੈ, ਛੱਜ ਬੋਲੇ ਛਾਲਨੀ ਕਿਉਂ ਬੋਲੇ? ਇਹਦਾ ਇਹ ਜਵਾਬ ਹੈ। ਅਫਸਰ ਵਿਚਾਰੇ ਆਪਣਾ ਘਰ ਬੈਠ ਜਾਣ, ਧੱਕੇ ਨਾਲ ਗਲ ਅੰਗੂਠਾ ਦੇ ਕੇ ਉਹਨਾਂ ਲੈਂਦੇ ਰਹੇ। ਸਾਰਾ ਟੱਬਰ ਲੋਕਾਂ ਦਾ ਵਿਚਾਰ ਹੈ। ਮੈਨੂੰ ਮੁਲਾਜ਼ਮ ਕਈ ਦੱਸਦੇ ਆ ਕੇ ਕਮੇਟੀਆਂ ਦੇ ਕਿ ਕਿਆ ਕਰੀਏ ਜੀ, ਮਰ ਗਏ। ਉਹ ਛੱਡੋ ਪਰੇ, ਉਹ ਨਹੀਂ ਜਾਂਦਾ ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਇਹਨੂੰ ਲੋਕਾਂ ਨੇ ਮੂੰਹ ਲਾ ਕੇ ਦੇਖ ਲਿਆ, ਪਛਤਾ ਰਹੇ ਨੇ।
ਜੇ ਅਸਤੀਫਾ ਮਨਜ਼ੂਰ ਹੁੰਦਾ ਨਹੀਂ ਹੁੰਦਾ ਤਾਂ ਹੁਣੇ ਲੱਗ ਜਾਣਾ ਸੀ ਪਤਾ ਵੀ ਕਿੰਨੀ ਵੋਟ ਪੈਂਦੀ ਆ ਪਾਰਟੀ ਸਾਡੇ ਇਲਾਕੇ 'ਚ, ਇੰਨੀ ਬਦਨਾਮ ਹੋ ਚੁੱਕੀ।
ਤੁਸੀਂ ਆਪਣੀ ਇੰਨੀ ਉਮਰ ਦੀ ਸਿਆਸਤ ਜਿਹੜੀ ਕੀਤੀ ਹੈ ਜੀ, ਉਹਦੇ 'ਚ ਕਦੀ ਦੇਖਿਆ ਵੀ ਇਦਾਂ ਅਸਤੀਫਾ ਦਿੱਤਾ ਹੋਵੇ? ਤੁਸੀਂ ਬਚਕਾਨਾ ਕਹਿ ਰਹੇ ਹੋ ਇਹਨੂੰ, ਤੇ ਇਸ ਤਰ੍ਹਾਂ ਕਦੀ ਹੋਇਆ, ਤੁਸੀਂ ਦੇਖਿਆ ਕੋਈ ਕੇਸ ਪਹਿਲਾਂ?
ਦੇਖੋ, ਮੈਂ ਤਾਂ ਦੱਸਦਾ ਨਹੀਂ ਵੀ ਸਾਰੇ ਨਵੇਂ ਕੰਮ ਕਾ ਆਪ ਪਾਰਟੀ ਕਰਨ ਲੱਗੀ ਹੋਈ ਹੈ, ਅਣਜਾਣ ਹੈ, ਭ੍ਰਸ਼ਟ ਹੈ ਸਰਕਾਰ ਸਾਰੀ, ਇਨ ਇਨ ਐਕਸਪੀਰੀਅੰਸ ਹੈ, ਕਦੇ ਕੁਛ ਕਦੇ ਕੁਛ, ਰੋਜ਼ ਗੱਲਾਂ। ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ, ਆਪ ਪਾਰਟੀ ਨੇ ਬੇੜਾ ਗਰਕ ਕਰਤਾ, ਖਜ਼ਾਨਾ ਖਾਲੀ ਹੈ। ਇੱਕ ਸਾਡਾ ਜੋ ਹਿੰਦੁਸਤਾਨ ਦਾ ਸਟਰਕਚਰ ਹੈ, ਸੰਵਿਧਾਨ ਦਾ ਫੈਡਰਲ ਸਟਰਕਚਰ ਹੈ, ਕੇਂਦਰ ਤੇ ਸੂਬੇ, ਕੇਂਦਰ ਵੱਡਾ ਭਰਾ ਮੰਨਿਆ ਜਾਂਦਾ, ਸੂਬੇ ਛੋਟਾ ਭਰਾ। ਹੁਣ ਮਾਨ ਸਾਹਿਬ ਪੰਜਾਬ, ਹਿਮਾਚਲ ਜਾਂ ਹਰਿਆਣਾ ਛੋਟਾ ਭਰਾ, ਕੇਂਦਰ ਮੋਦੀ ਸਾਹਿਬ, ਇੰਦਰਾ ਗਾਂਧੀ ਜਾਂ ਮਨਮੋਹਨ ਸਿੰਘ ਵੱਡਾ ਭਰਾ। ਉਹ ਜੋ ਛੋਟਾ ਭਰਾ ਰੋਜ਼ ਬੁਰਾ ਭਲਾ ਕਹੇ ਵੱਡੇ ਭਰਾ ਨੂੰ, ਕੀ ਆਸ ਰੱਖਣਾ? ਉਹਨਾਂ ਨੂੰ ਬੁਰਾ ਭਲਾ ਕਹਿ ਕੇ ਤਜਰਬੇ ਦੀ ਘਾਟ ਕਰਕੇ ਸਾਡਾ ਪੈਸਾ ਰੋਕਿਆ ਪਿਆ ਸਰਕਾਰ ਨੇ। ਲਿੰਕ ਸੜਕਾਂ ਦਾ ਬੁਰਾ ਹਾਲ ਹੋ ਗਿਆ, ਧਰਨੇ ਮਾਰ ਮਾਰ ਕੇ ਮੈਂ ਥੱਕ ਗਿਆ, ਸੁਣਵਾਈ ਕੋਈ ਨਹੀਂ। ਮੈਂ ਪੰਜਾਹ ਸਾਲ ਮੈਨੂੰ ਕਾਂਗਰਸ ਸੇਵਾ ਕਰਦੇ ਨੂੰ ਹੋ ਗਏ। ਗਿਆਨੀ ਜ਼ੈਲ ਸਿੰਘ ਮੇਰੇ ਸਿਆਸੀ ਗੁਰੂ ਹੈ, ਮੈਨੂੰ ਕਾਂਗਰਸ ਲੈ ਕੇ ਆਏ ਸੀ, ਮੁੱਖ ਮੰਤਰੀ ਪੰਜਾਬ ਸੀ, ਮੈਂ ਪ੍ਰਧਾਨ ਸੀ ਪੰਜਾਬ ਸੀ ਰਿਫਾਰਮ ਕੌਂਸਲ ਦਾ, ਤੇ ਮੈਂ ਕਦੇ ਡੋਲਿਆ ਨਹੀਂ। ਹਾਂ, ਬਾਈ ਵੀ ਹਾਲਾਤ ਕੁਛ ਐਸੇ ਪੈਦਾ ਹੋ ਗਏ, ਬਹੁਤ ਮਾੜੇ ਹਾਲਾਤ ਪੈਦਾ ਹੋ ਗਏ, ਮੈਨੂੰ ਮਜਬੂਰ ਹੋ ਕੇ ਫੈਸਲਾ ਲੈਣਾ ਪਿਆ ਸੰਗਤ ਲੋਕਾਂ ਦੇ ਕਹੇ ਤੋਂ। ਲੇਕਿਨ ਫਿਰ ਮੇਰਾ ਅਜ਼ੀਜ਼ ਬੰਨੀ ਰੋਮੀ ਵਰਗਾ ਬੇਟਾ ਸਿੰਗਲਾ ਪਾਰਟੀ 'ਚ ਆ ਗਿਆ ਇਲੈਕਸ਼ਨ ਲੜਨ ਵਾਸਤੇ, ਮੈਂ ਆ ਗਿਆ। ਮੇਰੇ 'ਤੇ ਬੜਾ ਦਬਾਅ ਸੀ ਦਿੱਲੀ ਤੋਂ, ਪੰਜਾਬ ਕਾਂਗਰਸ ਤੋਂ, ਸਭ ਮੇਰੇ ਛੋਟੇ ਵੱਡੇ ਭਰਾ ਸਾਰੇ ਲੀਡਰਸ਼ਿਪ ਦੇ। ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਲੋਕਾਂ ਨੇ ਜੋ ਇਹਦਾ ਤਜਰਬਾ ਦੇਖਿਆ ਆਪ ਪਾਰਟੀ ਦਾ, ਬਿਜਲੀ ਦੇ ਬਿੱਲਾਂ ਨੂੰ ਛੱਡ ਕੇ ਮੈਨੂੰ ਦੱਸ ਦਿਓ ਕੀਤਾ ਕੀ ਹੈ। ਸਾਡੇ ਖਿਜ਼ਰਾਬਾਦ ਜਿੰਨੀ ਮਾਈਨਿੰਗ ਚੱਲ ਰਹੀ ਹੈ, ਖਿਜ਼ਰਾਬਾਦ ਕਾ ਮੀਆਂ ਨਜਾਇਜ਼ ਮਾਈਨਿੰਗ ਮੰਥਲੀਆਂ ਜਾ ਰਹੀਆਂ, ਪ੍ਰਸ਼ਾਸਨ ਨੂੰ ਲੋਕਾਂ ਦਾ ਕਹਿਣਾ ਚਿੱਟਾ ਸ਼ਰੇਆਮ ਵਿਕ ਰਿਹਾ, ਰੋਜ਼ ਗੈਂਗਸਟਰਵਾਰ। ਦੱਸੋ ਕਿੱਧਰ ਖਵਾਰੀ ਗੋਲੀ ਨਾ ਚੱਲੀ ਪੰਜਾਬ 'ਚ ਹੋਵੇ, ਲੁੱਟਾਂ ਖੋਹਾਂ ਹੋ ਰਹੀਆਂ।
ਸਰਦਾਰ ਸਾਹਿਬ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਸਮਾਂ ਰਹਿ ਕੇ ਆਏ ਹੋ, ਤੁਸੀਂ ਕੀ ਦੇਖਿਆ ਉੱਥੇ, ਕਿੱਦਾਂ ਦਾ ਉੱਥੇ ਕਲਚਰ ਸੀ, ਤੁਹਾਨੂੰ ਕਿਹੜੀ ਚੀਜ਼ਾਂ ਨੇ ਦੁਬਾਰਾ ਵਾਪਸੀ ਕਰਨ ਲਈ ਮਜਬੂਰ ਕੀਤਾ ਜੋ ਤੁਹਾਨੂੰ ਠੀਕ ਨਹੀਂ ਲੱਗੀਆਂ ਉਹਦੇ ਵਿੱਚ?
ਦੇਖੋ, ਆਮ ਆਦਮੀ ਪਾਰਟੀ ਨੇ ਬਾਰ ਬਰੋਲਾ ਸੀ ਇੱਕ, ਉਹ ਆਇਆ। ਪੰਜਾਬੀ ਬੜੇ ਸਾਡੇ ਦਲੇਰ ਹੁੰਦੇ ਆ, ਸਤਿਕਾਰਯੋਗ ਹੁੰਦੇ, ਪੰਜਾਬੀ ਮੈਂ ਗੱਲ ਕਰ ਰਿਹਾ। ਉਹਨਾਂ ਨੇ ਕਿਹਾ ਦੇ ਦਿਓ ਮੌਕਾ, ਦੇਤਾ ਮੌਕਾ, ਪਹਿਲਾਂ ਕਾਂਗਰਸ ਨੂੰ, ਅਕਾਲੀਆਂ ਨੂੰ ਦੇ ਦਿਓ ਮੌਕਾ। ਪੰਦਰਾਂ ਸਾਲ ਦੀ ਐਂਟੀ ਇਨਕੰਬੈਂਸੀ ਤੋਂ ਲੋਕ ਦੁਖੀ ਆਏ ਹੋਏ ਸੀ ਦੋਹਾਂ ਪਾਰਟੀਆਂ ਦੀ, ਸਾਡੀ ਵੀ ਦੂਜੀ ਵੀ, ਜੋ ਵੀ ਹੈਗਾ। ਉਹਨਾਂ ਨੇ ਵੋਟਾਂ ਪਾ ਦਿੱਤੀਆਂ, ਪਰ ਵੋਟਾਂ ਜੋ ਪਾਈਆਂ ਲਈਆਂ ਕੇਜਰੀਵਾਲ ਸਾਹਿਬ ਨੇ, ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ, ਲੋਕ ਹੁਣ ਹੱਥ ਲਾ ਲਾ ਕੇ ਦੇਖਦੇ ਕਿੱਥੇ ਫਸ ਗਏ ਸੀ।
ਮੈਂ ਹੈਰਾਨ ਪਰੇਸ਼ਾਨ ਆ ਕਿ ਇਹਨਾਂ ਨੇ ਜੋ ਸਾਡੇ ਕਿਸਾਨ ਵੀਰ ਨਾਲ ਕੁੱਟ ਕੁਟਾਪਾ ਕੀਤਾ, ਸ਼ੰਭੂ ਬਾਰਡਰ 'ਤੇ ਮਾਰ ਕੀਤੀ, ਹੁਣ ਤੱਕ ਐਮ ਐਸ ਪੀ ਨਹੀਂ ਦੇ ਸਕੇ। ਜੇ ਹਰਿਆਣਾ ਐਮ ਐਸ ਪੀ ਦੇ ਰਿਹਾ ਆਪਣੇ ਲੈਵਲ 'ਤੇ, ਇਹ ਕਿਉਂ ਨਹੀਂ ਦੇ ਸਕਦੇ? ਦੱਸੋ ਮੈਨੂੰ ਕਿਉਂ? ਨੀਤ ਨਹੀਂ ਹੈ, ਅਣਜਾਣ ਹੈ।
ਚੁਟਕੀਆਂ ਮਾਰੀਆਂ ਤਾਂ ਸੀ ਜੀ ਤੁਹਾਡੇ, ਇਹਨਾਂ ਨੇ ਮਾਰੀਆਂ ਸੀ ਬੀਬੀ।
ਚੁਟਕੀਆਂ ਦਾ ਮੈਂ ਕਿਆ ਦੱਸਾਂ, ਚੁਟਕੀਆਂ ਬਹੁਤ ਮਾਰਦੀ ਹੈ ਬਈ। ਪਹਿਲਾਂ ਕਿੱਤਾ ਇਹ ਜਿਹਾ ਰਿਹਾ ਚੁਟਕੀਆਂ ਵਾਲਾ। ਪਹਿਲਾਂ ਬੀਬੀ ਤੁਹਾਨੂੰ ਪਤਾ ਹੀ ਹੈ ਕਿਹੜੇ ਪਾਸੇ ਸੀਗੀ, ਉਹ ਚੁਟਕੀਆਂ ਮਾਰਨੀਆਂ ਪੈਂਦੀਆਂ ਕਿਤੇ ਕਿਤੇ ਜਦੋਂ ਬੰਦਾ ਸਟੇਜ 'ਤੇ ਹੁੰਦਾ। ਮੈਂ ਨਹੀਂ ਕੁਛ ਕਹਿਣਾ ਚਾਹੁੰਦਾ ਇਹਦੇ ਬਾਰੇ, ਪਰ ਉਹ ਪ੍ਰੋਫੈਸ਼ਨ ਸੀ ਉਹਦਾ। ਬੜੇ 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 ਉਸ ਪ੍ਰੋਫੈਸ਼ਨ ਬੰਦੇ ਆਨੇ ਆਏ ਵੀ ਹੈ, ਪਰ ਇਹ ਬੀਬੀ ਨੇ ਆ ਕੇ ਸਾਡਾ ਇਲਾਕਾ ਰੋਲ ਕੇ ਰੱਖਤਾ। ਮੈਨੂੰ ਪੂਰੀ ਆਸ ਹੈ ਕਿ ਲੋਕਾਂ ਦੀ ਜੋ ਭਾਵਨਾ ਇਹਦੇ ਬਾਰੇ ਬਣ ਚੁੱਕੀ ਹੈ, ਅੱਵਲ ਤਾਂ ਹੁਣ ਲੱਗ ਜੂ ਪਤਾ ਇਸਤੀਫਾ ਮਨਜ਼ੂਰ ਹੋਣਾ ਨਹੀਂ ਹੋਣਾ, ਨਹੀਂ ਤਾਂ ਸਤਾਈ ਵਿੱਚ ਚਿੱਠਾ ਸਾਹਮਣੇ ਆ ਜਾਣਾ।
ਸਰਦਾਰ ਸਾਹਿਬ ਕਹਿੰਦੇ ਪੋਲੀਟੀਸ਼ੀਅਨਾਂ ਦੇ ਕੋਲ ਅਸਲ ਗੱਲ ਹੁੰਦੀ ਆ ਵੀ ਲੋਕ ਤਾਂ ਅੰਦਾਜ਼ੇ ਲਾ ਰਹੇ ਵੀ ਬੀਬੀ ਨੇ ਸ਼ਾਇਦ ਇਸ ਕਰਕੇ ਅਸਤੀਫਾ ਦਿੱਤਾ ਹੋਊਗਾ ਪਹਿਲਾਂ ਤੇ ਹੁਣ ਇਸ ਵਜ੍ਹਾ ਕਰਕੇ ਵਾਪਸ ਲੈ ਲਿਆ ਹੋਊਗਾ। ਤੁਹਾਡੇ ਕੋਲ ਸ਼ਾਇਦ ਅਸਲ ਗੱਲ ਹੋਵੇ, ਤੁਹਾਨੂੰ ਕੁਝ ਕਾਰਨ ਪਤਾ ਵੀ ਕੀ ਹੋਇਆ ਕੀ ਹੈ ਸਾਰਾ ਕੁਝ?
ਉਹ ਗੱਲ ਪਤਾ ਕੀ ਹੈ, ਅਸਲ ਗੱਲ ਤਾਂ ਬਹੁਤ ਘੱਟ ਜਾ ਕੇ ਪਤਾ ਹੁੰਦਾ ਕੀ ਗੱਲ ਨਹੀਂ ਹੁੰਦੀ ਹੈ। ਇਹ ਤਾਂ ਜਿਸ ਤਰ੍ਹਾਂ ਲਾ ਕੇ ਸੋਤਨ ਜਾਨੂੰ ਪੁੱਛੋ ਅਨਮੋਲ ਮਾਨ ਨੂੰ ਕਿਆ ਗੱਲ ਹੋਈ ਹੈ, ਉਹਨੂੰ ਤੁਸੀਂ ਸਵਾਲ ਕਰੋ ਨਾ ਜਾ ਕੇ। ਮੈਂ ਕੱਲ੍ਹ ਵੀ ਟੀ ਵੀ ਨੂੰ ਕਿਹਾ, ਦਿੱਲੀ ਮੈਨੂੰ ਬੜੇ ਫੋਨ ਆਉਂਦੇ ਨੇ ਲੋਕਾਂ ਦੇ, ਟੀ ਵੀ ਵਾਲਿਆਂ ਦੇ, ਮੇਰੀ ਇੰਟਰਵਿਊ ਲਈ ਉਹਨਾਂ ਨੇ ਆਪਣਾ ਟੈਲੀਫੋਨ 'ਤੇ ਹੀ, ਤਾਂ ਉਹਨੂੰ ਪੁੱਛੋ ਜਾ ਕੇ। ਉਹ ਤਾਂ ਦੋ ਚਿੱਤ ਵਿੱਚ ਹੈਗੀ। ਕੱਲ੍ਹ ਅਸਤੀਫਾ ਦੇ ਕੇ ਰਾਤ ਨੂੰ ਪਛਤਾਉਂਦੀ ਹੋਣੀ ਵੀ ਹੈ ਮੰਤਰੀ ਹਟ ਗਈ ਸੀ, ਮਾੜਾ ਮੋਟਾ ਐਮ ਐਲ ਏ ਜਲਵਾ ਸੀਗਾ ਉਹ ਵੀ ਖਤਮ ਹੋ ਗਿਆ ਮੇਰਾ, ਸਮਝਾਈ ਹੋਣੀ ਘਰਦਿਆਂ ਨੇ। ਅਮਨ ਅਰੋੜਾ ਵਧੀਆ ਨਾ ਮੈਂ ਸਮਝਦਾ, ਅਜ਼ੀਜ਼ ਮੇਰਾ ਜ਼ਾਤੀ ਤਲਕਾਤ ਪਰਿਵਾਰ ਨਾਲ, ਮੈਂ ਕੋਈ ਗੱਲ ਨਹੀਂ ਕਹਿੰਦਾ, ਉਹ ਆ ਕੇ ਕਰਾ ਕਰੂ ਗਿਆ। ਪਰ ਇਹਦਾ ਸਟੈਂਡ ਕੀ ਹੈ? ਮਰੇ ਮੁੱਕਰੇ ਬੰਦੇ ਦਾ ਕੋਈ ਐਤਬਾਰ ਹੈ, ਅੱਜ ਕੁਛ ਕੱਲ੍ਹ ਕੁਛ। ਸਟੈਂਡ ਨੂੰ ਸਟੈਂਡ ਚਾਹੀਦਾ ਹਰ ਚੀਜ਼ ਦਾ, ਜੋ ਕਹਿਤਾ ਕਹਿਤਾ, ਫੈਸਲਾ ਸੋਚ ਕੇ ਲਓ। ਇਹਦਾ ਉਹ ਕੰਮ ਹੋਇਆ। ਮੈਂ ਦੋ ਮਿੰਟ ਗੱਲ ਲੈਣ ਲੱਗਿਆ, ਪੁਰਾਣੀ ਗੱਲ ਹੈ। ਪ੍ਰਤਾਪ ਸਿੰਘ ਕੈਰੋਂ ਸਾਬਕਾ ਮੁੱਖ ਮੰਤਰੀ ਆ ਰਹੇ ਸੀ ਦਿੱਲੀ ਤੋਂ, ਅੱਗੇ ਖਰਗੋਸ਼ ਆ ਗਿਆ, ਨਾਲ ਬੰਦਾ ਬੈਠਾ ਸੀ ਉਹਨਾਂ ਦੇ। ਖਰਗੋਸ਼ ਭੱਜਿਆ ਭੱਜਿਆ, ਫਿਰ ਮੁੜ ਕੇ ਆ ਗਿਆ, ਫਿਰ ਭੱਜਿਆ, ਮੁੜ ਕੇ ਆ ਗਿਆ, ਮਰ ਗਿਆ। ਕੈਰੋਂ ਸਾਹਿਬ ਕਹਿੰਦੇ ਦਸ ਵੀ ਖਰਗੋਸ਼ ਕਿਉਂ ਮਰ ਗਿਆ? ਕਹਿੰਦੇ ਲੈ ਜੀ ਆਈ ਸੀ ਮਰ ਗਿਆ। ਨਾ ਨਾ ਦਸ ਪਤਾ ਨਹੀਂ, ਕਹਿੰਦਾ ਇਹ ਫੈਸਲਾ ਹੀ ਨਹੀਂ ਲੈ ਸਕਿਆ ਵੀ ਉਧਰ ਲੰਘਾ ਕੇ ਵਿੱਚ ਨਾ ਮਰ ਗਿਆ। ਕਹਿੰਦਾ ਉਹ ਇਹਨਾਂ ਹਾਲ ਹੋਣਾ ਇਹਨਾਂ ਦਾ, ਆਪ ਦੀ ਪਾਰਟੀ ਦਾ, ਇਹ ਫੈਸਲਾ ਨਹੀਂ ਕਿਸੇ ਪਾਸੇ ਲੈ ਸਕਦੇ। ਇਹਨਾਂ ਨੇ ਪੰਜਾਬ ਦਾ ਬੁਰਾ ਹਾਲ ਕਰਤਾ। ਬੀਬੀ ਨੇ ਦੇਖ ਲਿਆ ਸੀ, ਜਿੰਨੀ ਬੀਬੀ ਦੀ ਇੱਥੇ ਬਦਗੋਈ ਕੱਲ੍ਹ ਦੀ ਅੱਜ ਦੀ ਚੱਲ ਰਹੀ ਹੈ, ਬੁਰਾ ਹਾਲ ਬਾਂਕੇ ਦਿਹਾੜੇ। ਮੈਂ ਕਹਿੰਦਾ ਜੇ ਮੈਂ ਹੋਵਾਂ ਤਾਂ ਮੈਂ ਸਹਿ ਛੱਡ ਦੇਵਾਂ, ਜੇ ਬੰਦਾ ਸਟੈਂਡ ਹੀ ਕੋਈ ਨਹੀਂ ਹੈ। ਕੱਲ੍ਹ
ਲੋਕਾਂ ਦੇ ਨਾਲ ਅਜਿਹੀ ਗੱਲ ਜਿਹੜੀ ਧੋਖਾ ਤੁਹਾਨੂੰ ਲੱਗਦਾ ਵੀ ਜਦੋਂ ਕਿਉਂਕਿ ਕੋਈ ਕਿਸੇ ਦਾ ਨੁਮਾਇੰਦਾ ਹੀ ਅਸਤੀਫਾ ਦੇਵੇ, ਹਜ਼ਾਰਾਂ ਲੋਕਾਂ ਨੇ ਯਕੀਨ ਕੀਤਾ ਸੀ, ਭਰੋਸਾ ਕੀਤਾ ਸੀ, ਅਜਿਹਾ ਅਸਤੀਫਾ ਦੇਣਾ ਲੋਕਾਂ ਦੇ ਨਾਲ ਕਿਹੋ ਜਿਹਾ? ਇਹ ਭਰੋਸੇ ਦੀ ਗੱਲ ਹੈ, ਕਿਉਂਕਿ ਬੀਬੀ ਨੇ ਅਨਮੋਲ ਗਗਨਮਾਨ ਹੋਰਾਂ ਨੇ ਇਹ ਵੀ ਕਿਹਾ ਸੀ ਖੜ੍ਹ ਕੇ ਵਿਧਾਨ ਸਭਾ ਦੇ ਵਿੱਚ ਕਿ ਅਸੀਂ ਜੇਕਰ ਕੰਮ ਨਾ ਕਰ ਸਕੇ ਅਸਤੀਫੇ ਦੇ ਦਾਂਗੇ। ਕਈ ਲੋਕ ਤਾਂ ਇਹ ਵੀ ਕਹਿੰਦੇ ਵੀ ਉਹਨੇ ਆਪਣੇ ਬੋਲ ਪਕਾ ਦਿੱਤੇ ਭਾਈ।
ਦੇਖੋ, ਗੱਲ ਪਤਾ ਕੀ ਹੈ, ਇਹ ਗੱਲ ਸ਼ੁਰੂ ਤੋਂ ਦੋ ਸਾਲ, ਡੇਢ ਦੋ ਸਾਲ ਦਾ ਠੀਕ ਸੀ, ਹੁਣ ਤਾਂ ਜੱਗ ਜ਼ਾਹਰ ਹੋ ਗਿਆ ਕਿ ਇਹਨਾਂ ਨੇ ਜੋ ਗੰਦ ਪਾਇਆ ਅਨਮੋਲ ਮਾਨ ਬੀਬੀ ਨੇ, ਸਾਰੇ ਟੱਬਰ ਨੇ, ਤਾਂ ਹੀ ਹਟਾਈ ਹੈ। ਜਿਹੜੀ ਬੀਬੀ ਨੂੰ ਇੰਨਾ ਨਹੀਂ ਪਤਾ ਕਿ ਡੀਸੀ ਨਾਲ ਖੜਾ ਖੜੀ ਹੈ ਮੇਰੇ, ਪ੍ਰਸ਼ਾਸਨ ਖੜਾ ਹੈ, ਪ੍ਰਸ਼ਾਸਨ ਭ੍ਰਸ਼ਟ ਹੈ। ਦੱਸੋ ਲੈ, ਦੱਸੋ ਮੈਨੂੰ, ਜੇ ਤੁਸੀਂ ਸਰਕਾਰ ਆਪਣੇ ਅਫਸਰਾਂ ਨੂੰ ਸਰਕਾਰ ਪਿਆਰ ਨਹੀਂ ਦਊਗੀ ਪਬਲਿਕਲੀ, ਕੌਣ ਮੰਨੂ ਇਸ ਗੱਲ ਨੂੰ? ਅਫਸਰ ਸਾਡੇ ਛੋਟਾ ਹੋਵੇ ਬੜਾ ਹੋਵੇ ਸਤਿਕਾਰਯੋਗ ਹੁੰਦੇ ਆ। ਮੈਂ ਤਿੰਨ ਵਾਰੀ ਪੰਜਾਬ 'ਚ ਮਿਨਿਸਟਰ ਰਿਹਾ, ਤੇਰਾਂ ਚੌਦਾਂ ਮਹਿਕਮੇ ਹਟਾਏ, ਛਾਪ ਛੱਡੀ ਹਰ ਮਹਿਕਮੇ ਦੀ। ਕੰਮ ਲੈਣਾ ਆਉਣਾ ਚਾਹੀਦਾ। ਅਫਸਰ ਬੜੇ ਬੜੇ ਕਾਬਲ ਹੈ, ਇਮਾਨਦਾਰ ਹੈ, ਸਭ ਕੁਝ ਹੈ। ਬਾਕੀ ਕਾਂਗਰਸ ਦੀ ਹਰ ਸਮਾਜ 'ਚ ਹੁੰਦੀ ਹੈ, ਹਰ ਪਾਰਟੀ 'ਚ ਹੁੰਦੀ ਹੈ। ਪਰ ਇਹ ਬੀਬੀ ਤੋਂ ਹੁਣ ਕੋਈ ਨਮੋਸ਼ੀ ਨਵਾਸ਼ੀ ਨਹੀਂ। ਮੈਂ ਜਿੰਦਾ ਜਾਂਦੀ ਚੰਗੀ ਗੱਲ ਸੀ, ਨਵਾਂ ਸਾਡਾ ਨੁਮਾਇੰਦਾ ਆਉਂਦਾ, ਕੋਈ ਗੱਲ ਨਹੀਂ, ਰਹੂਗੀ ਰਹਿ ਜਾਵੇ, ਕੋਈ ਗੱਲ ਨਹੀਂ, ਪਿੰਡਾਂ ਨਹੀਂ ਵੱਟ ਸਕਦੀ ਹੁਣ ਇਹ, ਭੁੱਲ ਜਾਵੇ ਇਸ ਗੱਲ ਨੂੰ।
ਹਲਕੇ ਦਾ ਹਾਲ ਕਿੱਦਾਂ ਦਾ ਰਿਹਾ ਜੀ ਇਹਨਾਂ ਸਮਿਆਂ ਦੇ ਵਿੱਚ? ਜੇ ਤੁਸੀਂ ਤੇ ਤੁਹਾਡੇ ਕੋਲ ਲੋਕ ਆਉਂਦੇ ਹੋਣੇ, ਦੱਸਦੇ ਹੋਣੇ ਆ ਕਿ ਵਧੀਆ ਚੱਲ ਰਿਹਾ ਕੰਮ ਜਾਂ ਕਿਸ ਤਰ੍ਹਾਂ ਦਾ ਕੰਮਕਾਰ ਚੱਲ ਰਿਹਾ, ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆ ਜਾਂ ਪ੍ਰਸ਼ਾਸਨਿਕ ਕੰਮਕਾਰ ਕਿੱਦਾਂ ਦੇ ਚੱਲ ਰਹੇ?
ਤੁਸੀਂ ਮੈਨੂੰ ਗੱਲ ਐਸੀ ਪੁੱਛ ਲਈ ਹੈ, ਮੈਂ ਆਪਣੇ ਮੂੰਹ ਮੀਆਂ ਮਿੱਠੂ ਨਹੀਂ ਬਣਨਾ ਚਾਹੁੰਦਾ। ਜਿੱਥੇ ਮੈਂ ਜਾਂਦਾ ਕਹਿੰਦਾ ਤੁਸੀਂ ਉਹ ਗੇੜਾ ਮਾਰਦੇ, ਉਹ ਤਾਂ ਕਦੇ ਦੇਖੀ ਨਹੀਂ ਹੈ, ਨਾ ਕੋਈ ਨੁਮਾਇੰਦਾ ਆਇਆ। ਮੈਨੂੰ ਬੜਾ ਮਾਣ ਹੈ ਲੋਕਾਂ ਨੂੰ ਇਸ ਗੱਲ ਤੇ, ਮੇਰੇ ਵੇਲੇ ਜਿੰਨੇ ਪੁਲ ਲੱਗੇ, ਜਿੰਨੀਆਂ ਪੁਲੀਆਂ, ਸੜਕਾਂ, ਆ ਮਾਜਰੀ ਸਬਸੀਲ ਮੈਂ ਬਣਾਈ ਹੈ, ਮੇਰਾ ਪੱਥਰ ਹੁਣ ਤੱਕ ਲੱਗਿਆ ਹੋਇਆ। ਮੋਰਿੰਡਾ ਸਬਸੀਲ ਮੈਂ ਬਣਾਈ ਹੈ। ਸਿੰਚਾਈ ਮੰਤਰੀ ਮੈਂ ਡੈਮ ਲਵਾਤੇ, ਮਿਰਜ਼ਾਪੁਰ, ਸਿਸਵਾਂ, ਪੜਛ, ਜੈਂਤੀ ਦੇਵੀ ਕਿਰੋ, ਟਿਊਬਵੈੱਲ ਬੇਸ਼ੁਮਾਰ ਲਵਾਤੇ। ਮੇਰੇ ਕੋਲ ਪਸ਼ੂ ਪਾਲਣ ਮਹਿਕਮਾ ਆਇਆ, ਡੇਢ ਮਿੰਟ ਮਹਿਕਮਾ ਆਇਆ, ਮੈਂ ਚੇਤਾਵਨੀ ਸੈਂਟਰ ਬਣਾ ਦਿੱਤਾ ਟ੍ਰੇਨਿੰਗ ਦਾ, ਮੈਂ ਯੂਨੀਵਰਸਿਟੀ ਬਣਾਈ ਹੈ ਬਤੌਰ ਪਸ਼ੂ ਪਾਲਣ ਮੰਤਰੀ, ਕੈਪਟਨ ਸਾਹਿਬ ਦੇ ਆਸ਼ੀਰਵਾਦ ਨਾਲ ਯੂਨੀਵਰਸਿਟੀ ਮੈਂ ਕਾਇਮ ਕੀਤੀ ਹੈ, ਵੈਟਰਨਰੀ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ। ਮੈਨੂੰ ਕੰਮ ਕਰਨ ਦਾ ਸ਼ੌਕ ਹੈ, ਜਜ਼ਬਾ। ਕਿੱਤਾ ਸਾਡਾ ਖੇਤੀਬਾੜੀ ਹੈ। ਮੈਂ ਵਕਾਲਤ ਕਰਦਾ ਰਿਹਾ, ਵਕਾਲਤ ਮੈਂ ਛੱਡਤੀ। ਦੋਨੋਂ ਮੇਰੇ ਬੇਟੇ ਹੈ, ਬੰਨੀ ਰੋਮੀ, ਬੜੇ ਹਿੰਮਤੀ ਹੈ, ਦੋਨੋਂ ਇੰਜੀਨੀਅਰ ਹੈ, ਆਪਣੀ ਸੇਵਾ ਇਲਾਕੇ ਕਰਨੇ ਲੱਗੇ ਹੋਏ।
ਤੇ ਹੁਣ ਜਦੋਂ ਇਹ ਅਸਤੀਫੇ ਦੀ ਗੱਲ ਆਉਂਦੀ, ਤੁਸੀਂ ਵੀ ਕੋਈ ਤਿਆਰੀ ਖਿੱਚੀ ਸੀ ਵੀ ਚਲੋ ਜੇ ਹੁਣ ਛੱਡ ਜਾਂਦੇ, ਤੁਸੀਂ ਆਪ ਹੀ ਕਿਹਾ ਵੀ ਛੱਡ ਜਾਂਦੇ ਚੰਗਾ ਸੀ, ਕੋਈ ਤਿਆਰੀ ਖਿੱਚੀ ਸੀ ਵੀ ਚਲੋ ਹੁਣ ਜੇ ਛੱਡ ਜਾਣਗੇ ਤਾਂ ਅਸੀਂ ਫਿਰ ਹੁਣ ਆਵਾਂਗੇ, ਉਤਰਾਂਗੇ ਫਿਰ ਮੈਦਾਨ?
ਸਾਡੀ ਤਿਆਰੀ ਤਾਂ ਰੋਜ਼ ਰਹਿੰਦੀ ਹੈ, ਤੇਰੀ ਤੋਂ ਖਿੱਚਣ ਲੋੜ ਹੋਵੇ। ਮੈਂ ਅੱਜ ਤੁਹਾਡੇ ਇਲਾਕੇ 'ਚ ਬੈਠਾ, ਮੇਰਾ ਤਿਆਰੀ ਹਮੇਸ਼ਾ ਹੀ ਤਿਆਰੀ ਤਿਆਰੀ ਹੈ। ਜਦੋਂ ਪਾਰਟੀ ਆਸ਼ੀਰਵਾਦ ਦਊਗੀ, ਗੁਰੂ ਮਹਾਰਾਜ ਕਿਰਪਾ ਕਰਨੀ ਹੈ। ਮੈਂ ਬੱਤੀ ਸਾਲ ਮੈਨੂੰ ਹੋ ਗਏ ਇਸ ਇਲਾਕੇ 'ਚ, ਮੈਂ ਕੀ ਕਹਾਂ ਤੁਹਾਨੂੰ, ਸੰਤਾਲੀ ਹਿੰਦੁਸਤਾਨ ਆਜ਼ਾਦ ਹੋਇਆ ਸੰਤਾਲੀ 'ਚ, ਬਾਨਵੇਂ ਤੱਕ ਪਹਿਲਾਂ ਹਲਕਾ ਮੋਰਿੰਡਾ ਸਾਡਾ ਸੀ, ਇਹ ਖਰੜ ਕਦੇ ਕਾਂਗਰਸ ਜਿੱਤੀ ਨਹੀਂ। ਜਗਮੋਹਨ ਸਿੰਘ ਕੰਗ ਚਰਨੀ ਇਲਾਕੇ ਜਨਤਾ ਦੇ ਇਲਾਕੇ ਦੇ ਸੇਵਾ ਕਰਕੇ ਨਿਭਾ ਕੇ ਕੀ ਕਮਾਇਆ? ਵਿਸ਼ਵਾਸ, ਭਰੋਸਾ ਲੋਕਾਂ ਦਾ, ਤਾਲਮੇਲ, ਦੁੱਖ ਸੁੱਖ ਦੀ ਸਾਂਝ।
ਉਹ ਕਮਾਇਆ, ਪੈਸਾ ਨਹੀਂ ਕਮਾਇਆ। ਵੱਡੇ ਵੱਡੇ ਮਹਿਕਮੇ ਰਹੇ, ਮੈਂ ਜੋ ਠੱਗੀਆਂ ਮਰਜ਼ੀ ਮਾਰ ਲੈਂਦਾ। ਕਿਉਂ? ਪਿਤਾ ਜੀ ਮੇਰੇ ਵੱਡੇ ਪੁਲਿਸ ਅਫਸਰ ਸੀ, ਐਸ ਪੀ ਸੀ ਬੀ ਆਈ ਵੀ ਰਹੇ, ਆਈ ਪੀ ਐਸ ਸੀ ਸਤਾਹਠ ਬੈਚ ਦੇ, ਸਾਡੇ ਉਹ ਖੂਨ ਹੈ। ਤਾਂ ਸੇਵਾ ਲੱਗੇ ਹੋਏ ਆ, ਲੋਕ ਮੇਰੇ ਨਾਲ ਜੁੜੇ ਹੋਏ ਆ। ਜੇ ਰਿਜ਼ਲਟ ਦੇਖਣਾ ਚਾਹੁੰਦੇ ਹੋ, ਸੁਣ ਤਾਂ ਸੁਣ ਲਓ। ਜਦੋਂ ਮੈਂ ਆਪ ਪਾਰਟੀ 'ਚ ਗਿਆ ਬਾਈ 'ਚ, ਹਾਲਾਤ ਲੈ ਗਏ, ਹਾਲਾਤ ਬੜੇ ਮਜਬੂਰ ਇਨਸਾਨ ਕਰ ਦਿੰਦੇ ਕਈ ਵਾਰ। ਜ਼ਮਾਨਤ ਜ਼ਬਤ ਕਰਾਤੀ ਕਾਂਗਰਸ ਦੀ, ਦੇਖ ਲਓ। ਨੂੰ ਰਾਹ ਛੱਡਿਆ, ਮੈਨੂੰ ਫੋਨ ਆਇਆ, ਕੰਗ ਸਾਹਿਬ ਆਪਨੇ ਸਾਰੇ ਛੱਕੇ ਮਾਰ ਦੀ। ਮੈਂ ਕਿਆ ਹੋ ਗਿਆ ਜੀ? ਮੈਂ ਕਾਂਗਰਸ ਜ਼ਮਾਨਤ ਜ਼ਬਤ ਕਰਾ ਦੀ और चमकौर साहब सीट आपने हरा दी। मैं मैंने कुछ नहीं किया। कहते और क्या? मैं गुरु महाराज, माता वैष्णो देवी और मेरे इलाके भगवान जैसे लोग जिन्होंने वोटें डाली। ਸਾਬਤ ਕਰਤਾ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਹੁਣ ਮੁੜ ਕੇ ਆ ਗਏ ਸਿੰਗਲੇ ਦੇ ਇਲੈਕਸ਼ਨ 'ਚ, ਜਿੱਤ ਗਏ ਛੇ ਹਜ਼ਾਰ ਤੋਂ ਅਸੀਂ।
ਪਰ ਅੱਜ ਅਫਸੋਸ ਹੈਗਾ ਵੀ ਤੁਸੀਂ ਉਸ ਸਮੇਂ ਜਿਹੜੇ ਲੋਕਾਂ ਨੇ ਤੁਹਾਡੇ ਤੇ ਭਰੋਸਾ ਕਰਿਆ ਹੋਇਆ ਸੀ, ਉਹਨਾਂ ਦੇ ਭਰੋਸੇ ਕਰਕੇ ਵੋਟ ਪਈ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ 'ਚ। ਅੱਜ ਅਫਸੋਸ ਹੁੰਦਾ ਉਸ ਗੱਲ ਦਾ ਜਾਂ ਚਲੋ ਠੀਕ ਹੈ ਜੋ ਹੋ ਗਿਆ?
ਮੈਂ ਥੋੜ੍ਹੀ ਸਵਾਲ ਨਹੀਂ ਸਮਝਿਆ।
ਸਰ, ਜਿਸ ਤਰ੍ਹਾਂ ਤੁਸੀਂ ਉਸ ਦਿਨ ਸਮਰਥਨ ਦਿੱਤਾ ਸੀ, ਅਨਮੋਲ ਗਗਨ ਮਾਨ ਨੂੰ ਵੀ ਸਮਰਥਨ ਨਾਲ ਹੀ ਗਿਆ ਸੀ ਨਾ ਜੀ, ਤੁਹਾਡੇ ਬਦੌਲਤ ਵੀ ਤਾਂ ਤੁਹਾਡੇ ਭਰੋਸੇ ਦੇ ਉੱਤੇ ਲੋਕਾਂ ਨੇ ਵੋਟਾਂ ਉੱਧਰ ਪਾਈਆਂ, ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਬੀਬੀ ਨੇ ਕੀਤਾ ਕੁਛ ਨਹੀਂ, ਅਫਸੋਸ ਹੋ ਰਿਹਾ ਤੁਹਾਨੂੰ ਇਸ ਗੱਲ ਦਾ?
ਬਿਲਕੁਲ, ਬੀਬੀ ਅਹਿਸਾਨ ਫਰਾਮੋਸ਼ ਹੈ, ਇਹਦੇ ਮਨ ਤੇ ਕੋਈ ਬੋਝ ਨਹੀਂ ਵੀ ਕੰਗ ਸਾਹਿਬ ਕਰਕੇ, ਇਹਨਾਂ ਦੇ ਸਾਥੀਆਂ ਕਰਕੇ, ਇਲਾਕੇ ਕਰਕੇ ਇੱਥੇ ਮੈਨੂੰ ਕਿੰਨੀ ਵੋਟ ਮਿਲੀ ਹੈ। ਹੁਣ ਨਹੀਂ ਵੋਟ ਮਿਲੀ, ਪਿੱਛੇ ਜੇ ਜਦੋਂ ਪਿੱਛੇ ਦੱਸੋ ਕਿੰਨੀ ਵੋਟ ਰਹਿ ਗਈ ਸੀ ਇਹਦੀ, ਤੇ ਪਹਿਲਾਂ ਇਸ ਚੋਣਾਂ ਹੋ ਕੇ ਹਟੀਆਂ ਦੂਜੀਆਂ, ਉਹਦਾ ਉਹਦਾ ਦੋ ਦੁਨੀ ਚਾਰ ਹੈ। ਸਾਬਤ ਕਰਤਾ ਕਿ ਜਗਮੋਹਨ ਸਿੰਘ ਕੰਗ ਦਾ ਲੋਕਾਂ 'ਚ ਪਿਆਰ ਹੈ, ਸ਼ਾਖਰ ਰਹੂਗਾ। ਮੈਂ ਗੱਲ ਕਹਿ ਕੇ ਤੇ ਕਹਿਣਾ ਚਾਹੁੰਦਾ, ਪਿੰਡਾਂ ਮਲਕਪੁਰ ਟੱਪਰੀਆਂ ਬੀਬੀ ਦੀਆਂ ਵੋਟਾਂ ਜਾਂ ਅਨਮੋਲ ਮਾਨ ਦੀ ਆਪ ਪਾਰਟੀ ਬਾਈ ਦੇ ਵਿੱਚ ਮੈਂ ਮੁਹਿੰਮ ਚਲਾ ਰਿਹਾ ਸੀ। ਜਦੋਂ ਟੱਪਰੀਆਂ ਖਤਮ ਹੋਈ ਚੋਣ ਮੁਹਿੰਮ ਸਾਡੀ ਨੁੱਕੜ ਮੀਟਿੰਗਾਂ, ਤਾਂ ਬੀਬੀ ਅਨਮੋਲ ਮੈਂ ਸੀ, ਗਿਆਨ ਘੜੌਲੀ ਸੀ, ਹੋਰ ਕਈ ਬੰਦੇ, ਬੰਦਾ ਖੜਾ ਹੋ ਗਿਆ, ਕੰਗ ਸਾਹਿਬ ਮੈਂ ਗੱਲ ਕਰਨੀ ਹੈ। ਮੈਂ ਥੋੜ੍ਹਾ ਜਿਹਾ ਘਬਰਾਇਆ ਵੀ ਖਬਰ ਮੇਰੀ ਪੱਟੀ ਨਾ ਬਹੁਤ ਭਾਈ, ਕੁੜੀ ਨਵੀਂ ਨਵੀਂ ਨਾਲ ਬੈਠੀ ਹੈ। ਹਾਂ ਦੱਸ ਦੱਸ, ਸਾਡੀ ਗੱਲ ਧਿਆਨ ਨਾਲ ਸੁਣ ਲਓ, ਅਸੀਂ ਜਾਣਦੇ ਅਨਮੋਲ ਮਾਨ ਨੂੰ ਕੌਣ ਹੈ, ਸਾਡੀ ਅਨਮੋਲ ਮਾਨ ਤੁਸੀਂ ਹੈ, ਤੁਹਾਨੂੰ ਗੱਲ ਬੰਨਾ ਪੈਣਾ ਨਾ ਲੱਭੀ ਸਾਨੂੰ। ਮੇਰਾ ਥੋੜ੍ਹਾ ਸਾਹ ਸਾਹ ਮੈਨੂੰ ਤਾਂ ਬਚਾ ਗਿਆ, ਮੈਂ ਖੜਾ ਹੋ ਗਿਆ। ਇਹ ਗੱਲ ਕਹਿਣ ਲੱਗਿਆ, ਮੈਂ ਕਿਹਾ ਭਾਈ ਧੰਨਵਾਦ ਤੇਰਾ, ਇੱਕ ਮੇਰੀ ਗੱਲ ਧਿਆਨ ਨਾਲ ਸੁਣ ਲੈ, ਮੇਰਾ ਨਾਮ ਜਗਮੋਹਨ ਸਿੰਘ ਕੰਗ, ਇਲਾਕਾ ਮੈਨੂੰ ਜਾਣਦਾ ਚੰਗੀ ਤਰ੍ਹਾਂ। ਜਗਮੋਹਨ ਸਿੰਘ ਕੰਗ ਜਾਂ ਉਸਦਾ ਪਰਿਵਾਰ ਇਲਾਕੇ ਨੁਮਾਇੰਦਗੀ ਕਦੇ ਕਰੇ ਨਾ ਕਰੇ, ਮੰਤਰੀ ਐਮ ਐਲ ਏ ਬਣੇ ਨਾ ਹੋਵੇ, ਪਰ ਜਗਮੋਹਨ ਸਿੰਘ ਕੰਗ ਦੇ ਕੱਫਣ ਖੈੜ 'ਚ ਬਹਿਣਾ ਸੇਵਾ ਕਰਦੇ ਕਰਦੇ, ਇਹ ਮੇਰੀ ਸ਼ਰਧਾ ਹੈ, ਭਾਵਨਾ, ਸੋਚ ਹੈ, ਲੋਕ ਜਾਣਦੇ ਹੈ।
ਅੱਜ ਸਵੇਰ ਤੋਂ ਲੈ ਕੇ ਛੇ ਵੋਟ ਅਟੈਂਡ ਕਰ ਚੁੱਕੇ ਆ। ਬੀਬੀ ਗੁਰਦੇਵ ਕੌਰ ਬਡਾਲੀ ਵਿਚਾਰੀ ਚੱਲ ਬਸੀ, ਲੀਡਰ ਸੀ, ਉਹ ਘਰ ਜਾ ਕੇ ਉਹ ਖਬਰਸਾਰ ਲੈ ਕੇ ਆ, ਭਾਈ ਦੱਸੋ ਕੀ ਗੱਲ ਹੈ, ਕੋਈ ਕਮੀ ਦੀ ਉਹਨੂੰ ਦੱਸੋ ਕੀ ਗੱਲ ਹੈ। ਇਹ ਮੇਰਾ ਰਵੱਈਆ ਹੈ, ਮੇਰੀ ਵਰਕਿੰਗ ਹੈ। ਮੈਂ ਤਾਂ ਬੜੀ ਸੋਹਣੀ ਵਕਾਲਤ ਸੀ ਹਾਈ ਕੋਰਟ ਦੀ, ਹਾਈ ਕੋਰਟ ਬਾਰ ਦਾ ਮੈਂ ਹੁਣ ਮੈਂਬਰ ਆ, ਵੋਟ ਪਾਉਣ ਜਾਂਦਾ। ਮੈਂ ਮੈਂ ਛੱਡ ਕੇ ਕਿਤੇ ਇਸ ਪਾਸੇ ਲੱਗਿਆ। ਮੈਂ ਕਹਿੰਦਾ ਹੇ ਗੁਰੂ ਮਹਾਰਾਜ, ਪਰਮਪਿਤਾ ਪਰਮਾਤਮਾ, ਵੈਸ਼ਨੋ ਮਾਤਾ ਵੈਸ਼ਨੋ ਦੇਵੀ, ਤੂੰ ਸਭ ਨੂੰ ਮੇਰੇ ਇਲਾਕੇ ਵਾਲਾ ਇਲਾਕਾ ਖੜਾ ਦੇਈ, ਮੋਰਿੰਡਾ ਦੇਈ। ਐਸੇ ਵਧੀਆ ਲੋਕ ਹੈ, ਛੋਟੇ ਮੋਟੇ ਕਾਂਗੇਰੀ ਹੁੰਦੀ ਹੈ ਨਾ, ਐਸੇ ਸੱਚੇ ਪੱਕੇ ਲੋਕ ਹੈ। ਔਰ ਮੈਂ ਜੋ ਨਾਰਾ ਲਾਇਆ ਸੀ ਅੱਜ ਵੀ ਬੁਲੰਦ ਹੈ। ਮੋਰਿੰਡੇ ਮੈਂ ਨਾਰਾ ਬਾਨਵੇਂ ਲਾਇਆ ਸੀ, ਲੋਕੋ ਅਸੀਂ ਸਿਆਸੀ ਬੰਦੇ ਝੂਠੇ ਹੁੰਦੇ ਆ, ਮੇਰਾ ਇਤਬਾਰ ਨਾ ਕਰਿਓ। ਹੈਰਾਨ। ਫੇਰ ਮੈਂ ਕਿਹਾ ਇੱਕ ਵਾਰੀ ਮੌਕਾ ਦੇ ਦਿਓ, ਬੰਦਾ ਜਾਣੇ ਰਾਹ ਪਿਆ ਵਾਹ ਪਿਆ। ਅੱਜ ਮੇਰਾ ਨਾਰਾ ਬੁਲੰਦ ਹੈ, ਬੱਚਾ ਬੱਚਾ ਮੇਰੀ ਇੱਕ ਆਵਾਜ਼ ਲਾਵਾਂ, ਇੱਥੇ ਸੌ ਬੰਦਾ ਇਕੱਠਾ ਕਰ ਦੂੰਗਾ ਦਸ ਮਿੰਟ 'ਚ ਹੋਣੇ। ਸ਼ਾਖ ਹੈ, ਪਿਆਰ ਹੈ, ਮੁਹੱਬਤ ਹੈ, ਸਾਫ ਸੁਥਰਾ ਕੈਰੀਅਰ ਹੈ, ਬਲੌਟਲੈਸ ਕੈਰੀਅਰ ਹੈ। ਸਾਬਤ ਕਰਦੇ ਕੋਈ ਬਥੇਰੇ ਮਿਨਿਸਟਰਾਂ ਦੇ ਵਿਜੀਲੈਂਸ ਕੇਸ ਬਣੇ ਪੰਜਾਬ 'ਚ, ਦੱਸੋ ਕਿੱਥੇ ਨਹੀਂ ਬਣੇ? ਉਹ ਤਾਂ ਮੁੱਕ ਜਾਂਦੇ ਹੁੰਨੇ ਲੈ ਦੇ ਕੇ, ਜੇ ਕਿਤੇ ਬਣੇ ਕਿ ਦਾਸ ਤੇ ਉਂਗਲੀ ਚੱਕੀ ਕਿਸੇ ਨੇ ਤੇ ਚੱਕ ਕੇ ਦਿਖਾਵੇ। ਸਾਫ ਸੁਥਰਾ ਦਾਮਨ ਹੈ, ਮੇਰੇ ਬਾਪ ਦਾ ਖੂਨ ਹੈ ਇਮਾਨਦਾਰੀ ਦਾ। ਇਸ ਕਰਕੇ ਮੈਂ ਇਲਾਕੇ ਨੂੰ ਫਿਰ ਇੱਕ ਵਾਰ ਰਿਣੀ ਹਾਂ, ਧੰਨਵਾਦੀ ਹਾਂ। ਔਰ ਮੈਨੂੰ ਪੂਰੀ ਆਸ ਹੈ ਜਦੋਂ ਵੀ ਚੋਣਾਂ ਆਉਣੀਆਂ ਸਾਰਾ ਇਲਾਕੇ ਨਾਲ ਨਾਲ ਲੈ ਕੇ ਚੱਲਾਂਗੇ ਔਰ ਮੁੜ ਕੇ ਅਸੀਂ ਇਲਾਕੇ ਦੀ ਸੇਵਾ ਕਰਨੀ ਹੀ ਕਰਨੀ ਹੈ। ਪਰਮਾਤਮਾ ਨੇ ਭਾਗਾਂ 'ਚ ਲਿਖਿਆ, ਜ਼ਰੂਰ ਕਰਨੀ ਹੈ। ਸਭ ਨਾਲ ਲੈ ਕੇ ਚੱਲਣਾ ਹੈ, ਸਭ ਮੇਰੇ ਛੋਟੇ ਵੱਡੇ ਭਰਾ ਹੈ।
ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਬਹੁਤ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੋ ਬਿਲਕੁਲ ਜਿਹੜੀਆਂ ਚਰਚਾਵਾਂ ਬੀਤੇ ਦਿਨਾਂ ਵਿੱਚ ਤੇਜ਼ ਹੋਈਆਂ, ਉਹਨਾਂ ਦੇ ਉੱਤੇ ਫੁੱਲ ਸਟਾਪ ਉਹ ਅਸਤੀਫਾ ਨਾਮਨਜ਼ੂਰ ਹੋਣ ਤੋਂ ਬਾਅਦ ਅਤੇ ਬੀਬਾ ਅਨਮੋਲ ਗਗਨ ਮਾਨ ਹੋਰਾਂ ਦੇ ਇਹ ਕਹਿਣ ਤੋਂ ਬਾਅਦ ਕਿ ਮੈਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਹੈ, ਉਹਦੇ ਤੇ ਫੁੱਲ ਸਟਾਪ ਲੱਗ ਗਿਆ। ਪਰ ਉਸ ਦੇ ਪਿੱਛੇ ਵੀ ਬਹੁਤ ਸਾਰੀਆਂ ਗੱਲਾਂ ਸੀ। ਕੁਝ ਅੰਦਾਜ਼ੇ ਲੋਕ ਲਾ ਰਹੇ ਸੀ, ਕੁਝ ਰਾਜਨੀਤਿਕ ਜੋ ਲੋਕਾਂ ਵੱਲੋਂ ਵੀ ਉਹਨਾਂ ਦੇ ਮਨ ਦੇ ਵਿੱਚ ਜੋ ਵਿਚਾਰ ਹੁੰਦੇ ਉਹ ਵੀ ਚੱਲ ਰਹੇ ਸੀ। ਸੋ ਜਗਮੋਹਨ ਸਿੰਘ ਕੰਗ ਹੋਰਾਂ ਨੇ, ਜਿਨ੍ਹਾਂ ਨੇ ਇੱਕ ਸਮੇਂ ਸਾਥ ਵੀ ਦਿੱਤਾ ਸੀ ਅਨਮੋਲ ਗਗਨ ਮਾਨ ਹੋਰਾਂ ਦਾ ਇਲੈਕਸ਼ਨ ਦੇ ਵਿੱਚ, ਉਹਨਾਂ ਨੇ ਅੱਜ ਬਹੁਤ ਗੱਲਾਂ ਜਿਹੜੀਆਂ ਹੈਗੀਆਂ ਆਪਣੇ ਮਨ ਦੇ ਜਿਹੜੇ ਵਿਚਾਰ ਆ, ਵਲਵਲੇ ਆ, ਲੋਕਾਂ ਸਾਹਮਣੇ ਰੱਖੇ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਲੱਗਦੀ ਹੈ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.